ਜਿਹੜੇ ਪਰਿਵਾਰ ਦੀ ਕੋਠੀ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਸੀ, ਪਰਿਵਾਰ ਦੇ ਕਈ ਮੈਂਬਰ ਤਾਂ ਪਹਿਲਾਂ ਬਾਹਰ ਗਏ ਹੋਏ ਨੇ ਤੇ ਕਈ ਮੈਂਬਰਾਂ ਨੇ ਹੁਣ ਬਾਹਰ ਜਾਣਾਗਾ। ਕੋਠੀ ਵੱਡੀ ਹੈ ਤੇ ਜਣੇ ਘੱਟ ਰਹਿ ਜਾਣਗੇ। ਮਾਲਕ ਕਹਿੰਦੇ ਨੇ ਸਾਡਾ ਜੱਦੀ ਘਰ ਹੈਗਾਗਾ ਪਿੰਡ ਦੇ ਵਿੱਚ, ਅਸੀਂ ਵਾਪਸੀ ਉੱਥੇ ਕਰਨੀ ਹੈ ਤੇ ਕੋਠੀ ਵੱਡੀ ਹੈ ਤਾਂ ਕਰਕੇ ਸਾਂਭ ਸੰਭਾਲ ਵੀ ਔਖੀ ਹੈ ਤੇ ਜਣੇ ਵੀ ਘੱਟ ਰਹਿ ਜਾਣਗੇ, ਤਾਂ ਕਰਕੇ ਕੋਠੀ ਵੇਚਣੀ ਹੈ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਸੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ। ਵੇਚਣਾ ਤੁਸੀਂ ਚਾਹੁੰਦੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਂਗੇ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ। ਸਾਰੇ ਕਮੈਂਟ ਮੈਂ ਚੈੱਕ ਕੀਤੇ ਸੀਗੇ ਤੇ ਜਿਨ੍ਹਾਂ ਜਿਨ੍ਹਾਂ ਨੇ ਅੱਜ ਦੇ ਏਰੀਆ ਵਾਸਤੇ ਕਮੈਂਟ ਪਾਏ ਸੀਗੇ, ਉਹਨਾਂ ਦੀ ਫਰਮਾਇਸ਼ ਤੇ ਆਪਾਂ ਉਹਨਾਂ ਦੇ ਏਰੀਆ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੇ ਆਪਾਂ ਕਮੈਂਟ ਵੀ ਸਾਰੇ ਪੜਾਂਗੇ ਉਹਨਾਂ ਦੇ, ਤੇ ਹੋ ਸਕਦਾ ਤੁਸੀਂ ਵੀਡੀਓ ਦੇਖਦੇ ਹੋ ਜੀ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ, ਤੇ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਕਮੈਂਟ ਜਿਹੜਾ ਹੈਗਾ ਸੀ ਬਲਜੀਤ ਕੌਰ ਨੇ, ਮੇਰੀ ਭੈਣ ਨੇ, ਇਹਨਾਂ ਨੇ ਕਮੈਂਟ ਪਾਇਆ ਸੀਗਾ। ਤੇ ਅਗਲਾ ਕਮੈਂਟ ਹੈਗਾ ਸੀ ਕਰਨਜੀਤ ਸਿੱਧੂ, ਅਗਲਾ ਕਮੈਂਟ ਹੈਗਾ ਸੀ ਰਜਿੰਦਰ ਰਾਜ, ਤੇ ਅਗਲਾ ਕਮੈਂਟ ਹੈਗਾ ਸੀ ਜਸਮਿੰਦਰ ਸਿੰਘ, ਅਗਲਾ ਕਮੈਂਟ ਹੈ ਜੀ ਸਤਬੀਰ ਕੌਰ ਹੀਰ, ਮੇਰੀ ਭੈਣ ਨੇ, ਤੇ ਅਗਲਾ ਕਮੈਂਟ ਹੈ ਜੀ ਪ੍ਰਭ ਸੰਧੂ ਤੇ ਗੁਰਵਿੰਦਰ ਸਿੰਘ ਤੇ ਅਮਨ ਹੀਰ, ਤੇ ਅਗਲਾ ਕਮੈਂਟ ਹੈ ਜੀ ਕਿਰਨਦੀਪ, ਤੇ ਅਗਲਾ ਕਮੈਂਟ ਹੈ ਜੀ ਹਰਜਿੰਦਰ ਪਾਲ। ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਤੇ ਸਾਰੇ ਕਮੈਂਟ ਤਾਂ ਮੈਂ ਦੱਸ ਹੀ ਦਿੱਤੇ ਤੁਹਾਨੂੰ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਕਮੈਂਟ ਪਾਈ। ਤੇ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਸਾਰੀ ਕੋਠੀ ਦਾ ਜਿੰਨਾ ਮਾਲਕ ਨੇ ਕੰਮ ਕਰਵਾ ਰੱਖਿਆਗਾ, ਸ਼ੌਂਕ ਨਾਲ ਕਰਵਾਇਆ ਹੋਇਆ ਸੀ। ਥੱਲੇ ਜੇ ਆਪਾਂ ਫਰਸ਼ ਦੀ ਗੱਲ ਕਰੀਏ, ਮਾਰਬਲ ਪੱਥਰ ਲੱਗਿਆ ਹੋਇਆ, ਸਾਰਾ ਤਾਂ ਰੰਗ ਦਾ ਕੰਮ ਹੋਇਆ ਸੀ। ਜਿੰਨਾ ਬਾਥਰੂਮ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ ਪੂਰਾ ਵਧੀਆ। ਤੇ ਗਲੀ ਜਿਹੜੀ ਲੱਗਦੀ ਹੈ ਸੀ ਉਹ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਗਲੀ ਦੇਖਣ ਨੂੰ ਮਿਲੂਗੀ। ਕੋਈ ਵੀ ਗੱਡੀ ਅਸੀਂ ਆਰਾਮ ਨਾਲ ਆਉਂਦੀ ਤੇ ਜਾਂਦੀ ਹੈਗੀ। ਪੱਕੀ ਗਲੀ ਹੈ, ਕੋਈ ਮੀਂਹ ਤੋਂ ਬਾਅਦ ਨਾ ਤਾਂ ਪਾਣੀ ਖੜਦਾ, ਨਾ ਤਾਂ ਕੋਈ ਖਰਾਬ ਹੁੰਦੀ ਹੈ ਜੀ। ਵਧੀਆ ਏਰੀਆ ਇਹਨਾਂ ਦਾ, ਵਧੀਆ ਮੁਹੱਲਾ ਹੈਗਾ ਤੇ ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਵਧੀਆ ਕੋਠੀ ਦਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ, ਵੇਚਣੀ ਵੀ ਬਹੁਤ ਸਸਤੀ ਹੈ ਮਾਲਕ ਨੇ। ਤੇ ਕੋਠੀ ਨੂੰ ਤੁਸੀਂ ਸਾਰੇ ਦੇਖ ਹੀ ਰਹੇ ਹੋ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ, ਇੱਕ ਸੌ ਪੰਦਰਾਂ ਗਜ਼ ਥਾਂ ਦੇ ਵਿੱਚ ਕੋਠੀ ਸਾਰੀ ਬਣੀ ਹੋਈ ਹੈ। ਕੰਮ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਅੰਦਰ ਆਪਾਂ ਪਹੁੰਚ ਗਏ ਜੀ ਤੇ ਬਾਹਰੋਂ ਪੋਰਚ ਦੇਖ ਹੀ ਲਿਆ ਸੀਗਾ, ਪੋਰਚ ਦੇ ਵਿੱਚ ਬਾਥਰੂਮ ਵੀ ਤੁਸੀਂ ਦੇਖ ਲਿਆ ਸੀਗਾ। ਹੁਣ ਆਪਾਂ ਅੰਦਰ ਪਹੁੰਚ ਗਏ ਸੀ। ਅੰਦਰ ਲੋਬੀ ਵੀ ਤੁਸੀਂ ਦੇਖ ਲਈ ਤੇ ਰਸੋਈ ਤੁਸੀਂ ਦੇਖ ਰਹੇ ਹੋ ਜੀ। ਰਸੋਈ ਦੀ ਵੀਡੀਓ ਦੇਖ ਰਹੇ ਹੋ। ਰਸੋਈ ਦੀ ਜਿਹੜੀ ਸੈਲਫ ਮੇਨ ਹੈ, ਇਹਦੇ ਉੱਪਰ ਆਪਾਂ ਨੂੰ ਗ੍ਰੇਨਾਈਟ ਪੱਥਰ ਲੱਗਿਆ ਹੋਇਆ ਮਿਲ ਜੂਗਾ। ਥੱਲੇ ਸਾਰੇ ਬਾਕਸ ਮਿਲ ਜਾਣਗੇ, ਉੱਪਰ ਸੈਲਫਾਂ ਵਧੀਆ ਬਣੀਆਂ ਹੋਈਆਂ ਨੇ ਤੇ ਕੰਧਾਂ ਤੇ ਵੀ ਟਾਈਲਾਂ ਬਹੁਤ ਵਧੀਆ ਤੇ ਸੋਹਣੀਆਂ ਲੱਗੀਆਂ ਹੋਈਆਂ ਨੇ। ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ, ਜਿੰਨਾ ਵੀ ਕਰਵਾ ਰੱਖਿਆ। ਬਾਕੀ ਕੋਈ ਵੀ ਕੰਮ ਹੋਣ ਵਾਲਾ ਨਹੀਂ ਹੈਗਾ ਸੀ, ਨਾ ਤਾਂ ਕੋਈ ਮੁਰੰਮਤ ਭਾਲਦੀ ਹੈ ਕੋਠੀ, ਨਾ ਕੋਈ ਕੰਮ ਭਾਲਦੀ ਹੈ। ਇੱਕ ਰੁਪਿਆ ਲਾਉਣ ਦੀ ਲੋੜ ਹੈ ਨਹੀਂ ਖਰੀਦਣ ਤੋਂ ਬਾਅਦ। ਬਾਕੀ ਸਾਰੀ ਵੀਡੀਓ ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਤੇ ਕੋਠੀ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ।
ਤੇ ਕੋਠੀ ਤੁਸੀਂ ਦੇਖ ਹੀ ਰਹੇ ਹੋ ਜੀ, ਲੋਬੀ ਦੇਖ ਲਈ, ਰਸੋਈ ਦੇਖ ਲਈ ਤੇ ਲੋਬੀ ਦੇ ਵਿੱਚ ਆਪਾਂ ਨੂੰ ਅਟੈਚ ਇੱਕ ਬਾਥਰੂਮ ਵੀ ਮਿਲ ਜੂਗਾ। ਕੰਮ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ ਤਾਂ ਚਲਦੀ ਚਲਦੀ ਵੀਡੀਓ 'ਚ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ Subscribe ਵੀ ਜ਼ਰੂਰ ਕਰ ਦਿਓ ਜੀ। ਤੇ ਇੱਕ ਤੁਸੀਂ ਕਮਰਾ ਦੇਖ ਰਹੇ ਹੋ ਜੀ, ਬਾਹਰਲੀ ਸਾਈਡ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ। ਇਹਨੂੰ ਆਪਾਂ ਖਰੀਦਣ ਤੋਂ ਬਾਅਦ ਡਰਾਇੰਗ ਰੂਮ ਬਣਾਉਣਾ ਸੀ ਤਾਂ ਡਰਾਇੰਗ ਰੂਮ ਵੀ ਬਣ ਜੂਗਾ, ਹੈ ਤਾਂ ਇਹ ਡਰਾਇੰਗ ਰੂਮ ਹੀ ਹੈ ਜੀ। ਇੱਕ ਗੇਟ ਇਹਦਾ ਸ਼ਾਇਦ ਬਾਹਰਲੀ ਸਾਈਡ ਹੈ ਤੇ ਇੱਕ ਲੋਬੀ ਨਾਲ ਹੈ ਜੀ। ਬਾਕੀ ਇਹਨਾਂ ਨੇ ਤਾਂ ਕਮਰਾ ਬਣਾ ਰੱਖਿਆ ਤੇ ਉਹ ਤਾਂ ਆਪਣੀ ਇੱਛਾ ਜੀ, ਆਪਾਂ ਖਰੀਦਣ ਤੋਂ ਬਾਅਦ ਕਮਰਾ ਬਣਾਉਣਾ ਜਾਂ ਡਰਾਇੰਗ ਰੂਮ ਬਣਾਉਣਾ ਸੀ ਜਾਂ ਕੁਝ ਹੋਰ ਬਣਾਉਣਾ। ਬਾਕੀ ਲੋਬੀ ਦੇਖੋ ਜੀ, ਖੁੱਲੀ ਡੁੱਲੀ ਆਪਾਂ ਨੂੰ ਲੋਬੀ ਵਧੀਆ ਦੇਖਣ ਨੂੰ ਮਿਲੂਗੀ। ਤੇ ਕੋਠੀ ਦਾ ਕੰਮ ਤੁਸੀਂ ਚੈੱਕ ਕਰ ਹੀ ਰਹੇ ਹੋ। ਤੇ ਵੇਚਣੀ ਕਾਹਤੋਂ ਹੈ ਜੀ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ ਸੀ ਸਟਾਰਟਿੰਗ ਦੇ ਵਿੱਚ, ਆਹੀ ਚੀਜ਼ ਆਪਾਂ ਦੱਸਦੇ ਹਾਂ ਵੀ ਕਾਹ ਤੋਂ ਵੇਚਣੀ ਹੈ ਤੇ ਸਾਰਾ ਕੁਝ ਹੌਲੀ ਹੌਲੀ ਤੁਹਾਨੂੰ ਦੱਸਦਾ ਜੀ। ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ, ਕੋਠੀ ਨੂੰ ਇੱਕ ਵਾਰੀ ਦੇਖੋ ਜੀ। ਜਦੋਂ ਦੇਖ ਲਈ, ਤੁਹਾਨੂੰ ਸਾਰਾ ਕੁਝ ਵਧੀਆ ਲੱਗਿਆ, ਪਸੰਦ ਆ ਗਿਆ ਜੀ, ਉਹ ਤੋਂ ਬਾਅਦ ਰੇਟ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ ਤੇ ਕਿੱਥੇ ਕੋਠੀ ਹੈ ਜੀ, ਗੱਲਬਾਤ ਸਾਰੀ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਇਹ ਆ ਗਿਆ ਜੀ ਇੱਕ ਸਟੋਰ ਏਰੀਆ, ਵਧੀਆ ਸਟੋਰ ਰੂਮ ਇਹਨਾਂ ਨੇ ਬਣਾ ਰੱਖਿਆ ਸੀ ਤੇ ਅੰਦਰੋਂ ਤੁਹਾਨੂੰ ਦਿਖਾਈ ਦਿੱਤਾ। ਸਟੋਰ ਰੂਮ ਦੇ ਅਗਲੀ ਸਾਈਡ ਆਪਾਂ ਨੂੰ ਇੱਕ ਬੈੱਡਰੂਮ ਦੇਖਣ ਨੂੰ ਮਿਲੂਗਾ, ਖੁੱਲਾ ਡੁੱਲਾ ਬੈੱਡਰੂਮ ਹੈਗਾ। ਪੀ ਵੀ ਸੀ ਸ਼ੀਟਾਂ ਲੱਗੀਆਂ ਹੋਈਆਂ ਸੀ ਕੰਧਾਂ ਤੇ, ਕੱਪ ਬੋਰਡ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਜੇ ਆਪਾਂ ਥੱਲੇ ਗੱਲ ਕਰੀਏ, ਫਰਸ਼ ਵਧੀਆ ਲੱਗਿਆ ਹੋਇਆ ਤੇ ਕੰਮ ਟੋਟਲੀ ਮਾਲਕ ਨੇ ਸੋਹਣਾ ਕਰਵਾ ਰੱਖਿਆ ਜਿੰਨਾ ਵੀ ਕਰਵਾਇਆ ਹੋਇਆ। ਤੁਸੀਂ ਜਾ ਕੇ ਵੀ ਦੇਖੋਗੇ ਨਾ ਤਾਂ ਤੁਹਾਨੂੰ ਸਾਰਿਆਂ ਨੂੰ ਕੋਠੀ ਪਹਿਲੀ ਨਜ਼ਰ 'ਚ ਹੀ ਪਸੰਦ ਆ ਜੂਗੀ। ਬਾਕੀ ਕਮਰਾ ਦੇਖੋ ਜੀ, ਬਹੁਤ ਸੋਹਣਾ ਤਿਆਰ ਇਹਨਾਂ ਨੇ ਕਰਵਾ ਰੱਖਿਆ। ਕੋਈ ਨਾ ਤਾਂ ਇਹ 'ਚ ਰੰਗ ਦੀ ਲੋੜ ਹੈ ਜੀ, ਨਾ ਕੋਈ ਮੁਰੰਮਤ ਦੀ ਲੋੜ ਹੈ, ਨਾ ਕੋਈ ਕੰਮ ਭਾਲਦੀ ਹੈ ਜੀ ਕੋਠੀ, ਨਾ ਕਮਰਾ। ਬਾਕੀ ਜੋੜੀਆਂ ਜਿੰਨੀਆਂ ਲੱਗੀਆਂ ਹੋਈਆਂ ਨੇ, ਜੋੜੀਆਂ ਤੁਸੀਂ ਦੇਖ ਲਈਆਂ ਸੀ, ਵਧੀਆ ਲੋਕ ਹੈਂਡਲ ਜੋ ਵੀ ਸਮਾਈਕਾ ਲੱਗਿਆ ਹੋਇਆ ਜਾਂ ਕੁਝ ਵੀ ਲੱਗਿਆ ਹੋਇਆ ਸੀ, ਜੋ ਲੱਕੜ ਲੱਗੀ ਹੈ, ਵਧੀਆ ਕੰਮ ਹੋਇਆਗਾ। ਕੰਮ ਟੋਟਲ ਇੱਕ ਨੰਬਰ ਹੋਇਆ ਸੀ, ਕੋਠੀ ਸੋਹਣੀ ਹੈ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਇੱਕ ਵਾਰੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਲਿਖੋ ਜੀ ਤੁਹਾਨੂੰ ਕੋਠੀ ਦਾ ਰੇਟ ਕਿੰਨਾ ਕੁ ਲੱਗਦਾਗਾ। ਬਾਕੀ ਫਰੰਟ ਤੁਸੀਂ ਦੇਖ ਲਿਆ ਸੀਗਾ ਤੇ ਉੱਪਰ ਦਾ ਪੋਰਸ਼ਨ ਵੀ ਦੇਖ ਲਿਆ ਸੀਗਾ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਦੇਖਣ ਨੂੰ ਮਿਲੂਗੀ, ਉੱਪਰ ਵੀ ਆਪਾਂ ਚੱਲਾਂਗੇ ਜੀ। ਕਮੈਂਟ ਨਾਲ ਦੀ ਨਾਲ ਜ਼ਰੂਰ ਕਰੀ ਜਾਇਓ ਜੀ ਜਿੰਨੇ ਤੁਸੀਂ ਦੇਖ ਰਹੇ ਹੋ। ਜੇ ਤੁਹਾਨੂੰ ਕੋਠੀ ਚਾਹੀਦੀ ਹੈ ਤੁਹਾਡੇ ਏਰੀਆ 'ਚੋਂ, ਤੁਹਾਡੇ ਪਿੰਡ 'ਚੋਂ, ਸ਼ਹਿਰ 'ਚੋਂ, ਤਾਂ ਤੁਸੀਂ ਕਮੈਂਟ ਕਰੋ ਜੀ। ਤੁਹਾਡੇ ਸ਼ਹਿਰ ਜਾਂ ਤੁਹਾਡੇ ਪਿੰਡ ਤੋਂ ਵੀ ਆਪਾਂ ਕੋਠੀ ਲੈ ਕੇ ਪਹੁੰਚ ਜਾਂਗੇ ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ, ਤੁਹਾਡੀ ਫਰਮਾਇਸ਼ ਤੇ ਤੁਹਾਨੂੰ ਵੀਡੀਓ ਮਿਲ ਜੂਗੀ।
ਬਾਕੀ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਸੀਗੇ, ਉਹਨਾਂ ਦੇ ਤੁਹਾਨੂੰ ਕਮੈਂਟ ਮੈਂ ਪਹਿਲਾਂ ਹੀ ਦੱਸਤੇ ਸੀਗੇ। ਬਾਕੀ ਰੇਟ ਤੁਹਾਨੂੰ ਮੈਂ ਪੁੱਛਿਆ ਸੀਗਾ, ਮੈਂ ਦੇਖੂੰਗਾ ਜ਼ਰੂਰ ਤੁਸੀਂ ਕਿੰਨਾ ਕੁ ਰੇਟ ਇਸ ਕੋਠੀ ਦਾ ਕਹਿੰਦੇ ਹੋ। ਬਾਕੀ ਆਪਾਂ ਜੇ ਮਾਲਕ ਵੱਲੋਂ ਡਿਮਾਂਡ ਦੀ ਗੱਲ ਕਰੀਏ ਤਾਂ ਬਿਆਲੀ ਲੱਖ ਰੁਪਈਆ ਮਾਲਕ ਨੇ ਇਸ ਕੋਠੀ ਦਾ ਰੇਟ ਕਿਹਾ ਗਾ। ਬਿਆਲੀ ਲੱਖ ਰੁਪਈਆ ਕੋਈ ਫਿਕਸ ਨਹੀਂ ਕਿਹਾ ਸੀ, ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਘੱਟ ਵੱਧ ਕੀਤਾ ਜਾਊਗਾ। ਬਿਆਲੀ ਲੱਖ ਰੁਪਈਆ ਇੱਕ ਡਿਮਾਂਡ ਹੈਗੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਇਹਨਾਂ ਦਾ ਜਿਹੜਾ ਏਰੀਆ ਗਾ, ਸਿਟੀ ਤਾਂ ਇਹਨਾਂ ਨੂੰ ਲੱਗਦੀ ਹੈ ਜੀ ਨਾਭਾ। ਨਾਭੇ ਤੋਂ ਕੋਈ ਜ਼ਿਆਦਾ ਨਹੀਂ ਹੈਗਾ, ਡੇਢ ਦੋ ਕਿਲੋਮੀਟਰ ਮਾਲਕ ਕਹਿੰਦੇ ਸੀਗੇ, ਨਾਭੇ ਤੋਂ ਡੇਢ ਦੋ ਕਿਲੋਮੀਟਰ ਮਸਾਂ ਹੀ ਹੈ। ਤੇ ਡਿਸਟ੍ਰਿਕਟ ਇਹਨਾਂ ਨੂੰ ਪਟਿਆਲਾ ਲੱਗਦੀ ਹੈ ਸੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀਗਾ ਤੇ ਗੱਲਬਾਤ ਸਾਰੀ ਮੈਂ ਦੱਸ ਹੀ ਦਿੱਤੀ ਤੁਹਾਨੂੰ। ਬਿਆਲੀ ਲੱਖ ਰੁਪਏ ਡਿਮਾਂਡ ਹੈ ਸੀ। ਮਾਲਕ ਨਾਲ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਪਚਾਸੀ ਚਾਰ ਸੌ ਅਠਤਾਲੀ ਚੌਂਤੀ ਅੱਠ ਸੌ ਗਿਆਰਾਂ, ਪਚਾਸੀ ਚਾਰ ਸੌ ਅਠਤਾਲੀ ਚੌਂਤੀ ਅੱਠ ਸੌ ਗਿਆਰਾਂ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਸੀ, ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ। ਜਦੋਂ ਫੋਨ ਤੇ ਸਾਰੀ ਗੱਲਬਾਤ ਤੁਸੀਂ ਕਰ ਲਈ ਸੀ, ਮਾਲਕ ਨੂੰ ਟਾਈਮ ਦੇ ਦਿਓ, ਜਾ ਕੇ ਦੇਖ ਲਿਓ ਤੇ ਤੁਸੀਂ ਪਸੰਦ ਤਾਂ ਨਾਲ ਦੀ ਨਾਲ ਕਰ ਹੀ ਲਓਗੇ ਤੇ ਕੋਠੀ ਦੀ ਡੀਲ ਕਰ ਲਿਓ ਜੀ ਨਾਲ ਦੀ ਨਾਲ, ਤੇ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਬਾਕੀ ਤੁਹਾਨੂੰ ਕੋਠੀ ਪਸੰਦ ਆਈ ਗਈ ਸੀ, ਜ਼ਰੂਰ ਕਮੈਂਟ ਕਰ ਦਿਓ ਕੋਠੀ ਬਾਰੇ, ਵੀਡੀਓ ਬਾਰੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਚਾਹੇ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਆਪਣੇ WhatsApp number ਤੇ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਜੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।